Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਧੰਨ ਧੰਨ ਬਾਬਾ ਰਾਉ ਦਾਸ ਜੀ ਦੀ ਦਰਗਾਹ ਪਿੰਡ ਚੱਕ ਬੁੱਧੋ ਕੇ ਹਰ ਸਾਲ ਦੀ ਤਰ੍ਹਾਂ ਲਗਵਾਇਆ ਗਿਆ ਸਾਲਾਨਾ ਮੇਲਾ। ਇਹ ਮੇਲਾ ਪਿੰਡ ਦੀ ਸਮੂਹ ਸਾਧ ਸੰਗਤ ਅਤੇ ਨਗਰ ਪੰਚਾਇਤ ਵੱਲੋਂ ਸਾਂਝੇ ਤੌਰ ਤੇ ਲਗਾਇਆ ਜਾਂਦਾ ਹੈ। ਮੇਲੇ ਵਿੱਚ ਆਉਣ ਵਾਲੀਆਂ ਸੰਗਤਾਂ ਲਈ ਲੰਗਰ ਅਤੇ ਚਾਹ ਪਾਣੀ ਦਾ ਖਾਸ ਇੰਤਜ਼ਾਮ ਕੀਤਾ ਗਿਆ। ਨਗਰ ਦੇ ਸਾਬਕਾ ਸਰਪੰਚ ਅਤੇ ਸਰਬਸੰਮਤੀ ਨਾਲ ਬਣੇ ਨਵੇਂ ਸਰਪੰਚ ਵਰਿੰਦਰ ਸਿੰਘ ਵਿੰਦੂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਮੇਲਾ ਬਹੁਤ ਪੁਰਾਣੇ ਸਮੇਂ ਤੋਂ ਲੱਗ ਰਿਹਾ ਹੈ। ਪਿੰਡ ਵਿੱਚ ਨੌਜਵਾਨ ਲੜਕੇ ਦੇ ਸਵਰਗਵਾਸ ਹੋਣ ਕਾਰਨ ਕੋਈ ਖਾਸਾ ਵੱਡਾ ਪ੍ਰੋਗਰਾਮ ਨਹੀਂ ਕਰ ਸਕੇ। ਹਾਲਾਂਕਿ ਮਾਨਯੋਗ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ ਇਹ ਜੱਦੀ ਪਿੰਡ ਹੈ। ਉਹ ਹਰ ਸਾਲ ਇਸ ਮੇਲੇ ਤੇ ਆਉਂਦੇ ਹਨ ਅਤੇ ਉਹਨਾਂ ਵੱਲੋਂ ਵੀ ਇਸ ਮੇਲੇ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਗੱਲ ਕੀਤੀ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਪਰ ਉਮੀਦ ਹੈ ਅਗਲੇ ਮੇਲੇ ਤੇ ਸਾਡੇ ਵੱਲੋਂ ਬਾਬਾ ਜੀ ਦੀ ਮਿਹਰ ਸਦਕਾ ਵਧੀਆ ਪ੍ਰੋਗਰਾਮ ਕੀਤੇ ਜਾਣਗੇ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਸਰ ਤੁਹਾਡਾ?
ਬੂਟਾ ਰਾਮ, ਐਕਸ ਸਰਪੰਚ।
ਬੂਟਾ ਰਾਮ ਜੀ, ਮੇਲਾ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਮੇਲਾ ਜੀ ਹਰ ਸਾਲ ਮਾਘ ਦੇ ਮਹੀਨੇ 'ਚ ਲਵਾਇਆ ਜਾਂਦਾ ਜੀ, ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਜੀ। ਇਸ ਵਾਰ ਜਵਾਨ ਲੜਕੇ ਦੀ ਡੈਥ ਹੋਣ ਕਰਕੇ ਕਲਾਕਾਰ ਨਹੀਂ ਲਿਆ ਸਕੇ, ਮਤਲਬ ਉਸ ਤਰ੍ਹਾਂ ਮੇਲਾ ਲਵਾ ਦਿੱਤਾ ਹੈ ਤੇ ਹਰ ਸਾਲ ਦੀ ਤਰ੍ਹਾਂ ਬਹੁਤ ਲੱਗਦਾ ਵਧੀਆ।
ਪਿੰਡ ਦੇ ਸਹਿਯੋਗ ਔਰ ਪੰਚਾਇਤ ਦਾ ਕੀ ਰੋਲ ਇਸ ਵਿੱਚ ਔਰ ਮੌਜੂਦਾ ਪੰਚਾਇਤ ਕਿਹੜੀ ਹੈ?
ਮੌਜੂਦਾ ਜੀ ਵਰਿੰਦਰ ਕੁਮਾਰ ਬਿੰਦੂ ਸਰਪੰਚ ਨੂੰ ਇਸ ਟਾਈਮ ਸਰਬਸੰਮਤੀ ਨਾਲ ਬਣਾਇਆ ਨਾ। ਜੀ। ਅਸੀਂ ਅੱਗੇ ਹਰ ਵਾਰੀ ਤਰ੍ਹਾਂ ਇਹ ਇਕੱਠੇ ਹੋ ਕੇ ਸਰਬਸੰਮਤੀ ਨਾਲ ਬਣਾਇਆ ਹੈ। ਜੀ। ਹੁਣ ਅਸੀਂ ਸਾਰੇ ਰਲ ਕੇ ਮੇਲਾ ਉਵੇਂ ਹੀ ਸ਼ੁਰੂ ਕੀਤਾ ਹੋਇਆ, ਉਵੇਂ ਹੀ ਚਲਾਈ ਜਾਂਦਾ।
ਇਹ ਸਰਪੰਚ ਸਾਹਿਬ ਇਹ ਨੇ? ਹਾਂਜੀ ਸਰ, ਨਾਮ ਤੁਹਾਡਾ ਜੀ?
ਵਰਿੰਦਰ ਸਿੰਘ ਬਿੰਦੂ ਜੀ। ਜੀ। ਸਰਪੰਚ ਚੱਕ ਲੱਖੋ ਵਾਲੀ ਬੁੱਧੋਕੇ।
ਜੀ।
ਬਹੁਤ ਮਤਲਬ ਕਿ ਮੇਰੇ ਵੀ ਮਨ 'ਚ ਬਹੁਤ ਖੁਸ਼ੀ ਹੁੰਦੀ ਹੈ। ਸਾਰੇ ਮੇਰੇ ਚਾਚੇ ਤਾਏ ਆ ਜਿੰਨੇ ਆ, ਸਾਰਾ ਪਿੰਡ ਜੀ ਮੇਰੇ ਇਕਜੁੱਟ ਹੋ ਕੇ ਸਰਬਸੰਮਤੀ ਨਾਲ ਸਰਪੰਚ ਬਣਾਇਆ ਜੀ।
ਜੀ। ਜੀ।
ਤੇ ਸਾਰੇ ਪਿੰਡ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਜੀ।
ਇਸ ਟਾਈਮ ਸਾਡੇ ਪਿੰਡ ਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਇੰਨਾ ਕੁ ਇਕੱਠ ਆ ਨਾ ਜੀ, ਬਹੁਤ ਜ਼ਿਆਦਾ, ਸਾਰਾ ਪਿੰਡ ਇਕੱਠਾ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਜੀ।
ਤੇ ਮੇਲਾ ਵੀ ਅਸੀਂ ਜਿਵੇਂ ਸਰਬਸੰਮਤੀ ਨਾਲ ਸਰਪੰਚ ਮੈਂ ਬਣਿਆ ਸੀ, ਮੇਲਾ ਅਸੀਂ ਚੰਗਾ ਕੀ ਵਧੀਆ ਅਖਾੜਾ ਲਿਆਉਣਾ ਸੀ ਜੀ।
ਜੀ।
ਬਹੁਤ ਵਧੀਆ।
ਜੀ।
ਤੇ ਐਮਐਲਏ ਸਾਹਿਬ ਦਾ ਵੀ ਇਹੀ ਪਿੰਡ ਹੈ, ਐਮਐਲਏ ਸਾਹਿਬ ਨੇ ਵੀ ਫੁੱਲ ਸਹਿਯੋਗ ਸੀ, ਉਹ ਵੀ ਕਹਿੰਦੇ ਆਪਾਂ ਪੂਰਾ ਵਧੀਆ ਸਿੰਗਰ ਤਗੜਾ ਲਿਆਉਣਾ।
ਜੀ।
ਤੇ ਪੂਰੇ ਕਬੱਡੀ ਦੇ ਮੈਚ ਵੀ ਕਰਾਉਣੇ ਸੀ, ਅੱਗੇ ਕਰਾਈ ਦੇ ਵੀ ਆ, ਹਰ ਸਾਲ ਅਖਾੜਾ ਵੀ ਲਿਆਈਦਾ।
ਹਾਂਜੀ, ਬੜਾ ਵੱਡਾ ਮੇਲਾ ਹੁੰਦਾ ਜੀ।
ਹਾਂਜੀ, ਬਹੁਤ ਵੱਡਾ ਮੇਲਾ ਹੁੰਦਾ ਜੀ, ਪਰ ਪ੍ਰੋਬਲਮ ਇਹ ਆ ਗਈ ਜੀ, ਸਾਡੇ ਚਾਚੇ ਦਾ ਬੇਟਾ ਸੀ ਜੀ ਵਿਪਨ ਕੁਮਾਰ।
ਜੀ।
ਉਹਨਾਂ ਦੀ ਡੈਥ ਹੋ ਗਈ ਜੀ, ਇਸ ਦੁਨੀਆ ਤੇ ਨਹੀਂ ਰਹੇ। ਉਹ ਸਾਨੂੰ ਬਹੁਤ ਹੀ ਜ਼ਿਆਦਾ ਦੁੱਖ ਹੈ ਜੀ। ਇਸ ਕਰਕੇ ਫਿਰ ਅਸੀਂ ਕਬੱਡੀ ਜਾਂ ਅਖਾੜਾ ਨਹੀਂ ਲਿਆ ਸਕੇ ਜੀ।
ਜੀ।
ਤੇ ਐਮਐਲਏ ਸਾਹਿਬ ਦੀ ਵੀ ਕੁਦਰਤੀ ਡਿਊਟੀ ਲੱਗ ਗਈ ਦਿੱਲੀ ਜੀ।
ਜੀ।
ਉਹ ਡਿਊਟੀ ਤੇ ਨੇ ਦਿੱਲੀ, ਇਸ ਕਰਕੇ ਉਹ ਵੀ ਨਹੀਂ ਆ ਸਕੇ। ਜੇ ਪੂਰਾ ਵਧੀਆ ਅਖਾੜਾ ਜਾਂ ਕਬੱਡੀ ਕਰਾਉਂਦੇ, ਮੇਲਾ ਧੂਮਧਾਮ ਨਾਲ ਪੂਰਾ ਵੱਡਾ ਕਰਾਉਂਦੇ ਜੀ, ਡੈਥ ਨਾ ਹੋਈ ਹੁੰਦੀ ਤੇ ਅੱਜ ਐਮਐਲਏ ਸਾਹਿਬ ਵੀ ਇੱਥੇ ਮੌਜੂਦ ਹੁੰਦੇ।
ਜੀ, ਪੰਚਾਇਤ ਦੀ ਤੁਸੀਂ ਗੱਲ ਕੀਤੀ ਹੈ, ਸਰਬਸੰਮਤੀ ਨਾਲ ਬਣੀ ਹੈ, ਤਾਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਕਿਵੇਂ ਵੇਖਦੇ ਹੋ?
ਜ਼ਿੰਮੇਵਾਰੀਆਂ ਤਾਂ ਵੱਡੀਆਂ ਹੁੰਦੀਆਂ ਜੀ, ਬਿਲਕੁਲ ਸਹੀ ਤੁਹਾਡੀ ਗੱਲ ਹੈ, ਪਰ ਮੈਨੂੰ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਆ ਰਹੀ ਜੀ। ਸਾਡੇ ਪਿਛਲੇ ਆ ਚਾਚਾ ਜੀ ਐਕਸ ਸਰਪੰਚ ਹੈ ਜੀ।
ਜੀ।
ਇਦੂੰ ਪਿਛਲੇ ਸਰਪੰਚ ਧਰਮ ਸਿੰਘ ਸੀ ਜੀ, ਜਾਂ ਇਦੂੰ ਪਿਛਲੇ ਸਰਪੰਚ ਚਾਚਾ ਲਛਮਣ ਸੀ ਜੀ। ਸਾਰੇ ਮਤਲਬ ਮੈਨੂੰ ਸਮਝਾਉਂਦੇ ਆ, ਐਂ ਕੰਮ ਕਰਨਾ, ਐਂ ਕਰਨਾ, ਜਿਹੜੀਆਂ ਚੀਜ਼ਾਂ ਦਾ ਮੈਨੂੰ ਨਹੀਂ ਪਤਾ ਜੀ, ਉਹ ਮੈਨੂੰ ਮੇਰੇ ਚਾਚੇ ਤਾਏ, ਮੇਰੇ ਭਰਾ ਮੈਨੂੰ ਦੱਸ ਦਿੰਦੇ ਆ ਜੀ, ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ।
ਇਹ ਤਾਂ ਰਹੀ ਬਜ਼ੁਰਗਾਂ ਦੀ ਜਾਂ ਪੁਰਾਣੇ ਸਰਪੰਚਾਂ ਦੀ ਗੱਲ, ਤਾਂ ਨੌਜਵਾਨਾਂ ਦਾ ਸਾਥ ਕਿੱਦਾਂ ਦਾ ਹੈ?
ਨੌਜਵਾਨ ਤਾਂ ਸਾਰੇ ਹੀ ਮੇਰੇ ਨਾਲ ਹੈ ਜੀ, ਨੌਜਵਾਨੀ ਸਾਰੀ ਮੇਰੇ ਨਾਲ ਖੜ੍ਹੀ। ਜੇ ਬਜ਼ੁਰਗ ਜਿਹੜੇ ਹੈਗੇ ਸੀ, ਜਿਹੜੇ ਮਨ 'ਚ ਸੋਚਦੇ ਸੀ ਨਹੀਂ ਆਪਾਂ ਇਲੈਕਸ਼ਨ ਨਹੀਂ ਲੜਨਾ ਜਾਂ ਇਹ ਕਰਨਾ, ਉਹ ਨੌਜਵਾਨੀ ਦੇ ਸਾਥ ਨਾਲ ਹੀ ਸਾਰਿਆਂ ਨੂੰ ਸਮਝਾਇਆ ਗਿਆ ਜੀ, ਤੇ ਸਾਰੇ ਬਜ਼ੁਰਗ ਵੀ ਮੇਰੇ ਨਾਲ ਅੱਜ ਖੜ੍ਹੇ ਆ ਜੀ।
ਜੀ, ਹੋਰ ਕੋਈ ਬੇਨਤੀ ਜਾਂ ਸੰਦੇਸ਼ ਦਰਸ਼ਕਾਂ ਨੂੰ?
ਬਸ ਬੇਨਤੀ ਇਹ ਹੈ ਜੀ, ਜਿਵੇਂ ਸਾਡੇ ਪਿੰਡ 'ਚ ਸਰਬਸੰਮਤੀ ਹੋਈ ਹੈ ਜੀ, ਅੱਜ ਸਾਡਾ ਪਿੰਡ।